ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਸੰਗਤ ਨੂੰ ਇਹ ਬੇਨਤੀ ਕਰਦਾ ਵਾਂ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੱਚਖੰਡ ਵਾਸੀ ਸ੍ਰੀ ਮਾਨ ਸੰਤ ਬਾਬਾ ਮੰਗਲ ਸਿੰਘ ਦੀ 24ਵੀਂ ਬਰਸੀ 26 ਸਤੰਬਰ ਦਿਨ ਸ਼ੁੱਕਰਵਾਰ ਬੜੇ ਧੂਮ-ਧਾਮ ਨਾਲ ਮਨਾਈ ਜਾ ਰਹੀ ਹੈ। ਮੈਂ ਸਾਰੇ ਇਲਾਕੇ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਹੁੰਮ ਹੁਮਾ ਕੇ ਬਰਸੀ ਦੇ ਵਿੱਚ ਆਈਏ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਇਸ ਬਰਸੀ ਦੇ ਸੰਬੰਧ ਦੇ ਵਿੱਚ ਉੱਚ ਕੋਟੀ ਦੇ ਕਥਾਵਾਚਕ, ਢਾਡੀ, ਕਵੀਸ਼ਰ ਹਾਜ਼ਰੀ ਭਰ ਰਹੇ ਨੇ, ਜਿਸ ਦੇ ਵਿੱਚ ਬਾਬਾ ਬੰਤਾ ਸਿੰਘ ਜੀ ਮੁੰਡੇ ਪਿੰਡ ਵਾਲੇ ਕਥਾ ਵਿਚਾਰ ਕਰਨਗੇ, ਬਾਬਾ ਖਜਾਲੇ ਵਾਲੇ ਬਾਬਾ ਜੀ ਕੀਰਤਨ ਕਰਨਗੇ ਤੇ ਗੁਰਪ੍ਰਤਾਪ ਸਿੰਘ ਪਦਮ ਉੱਚ ਕੋਟੀ ਦੇ ਜਿਹੜੇ ਢਾਡੀ ਆ, ਉਹ ਵੀ ਇੱਥੇ ਆ ਰਹੇ ਆ। ਸਤਨਾਮ ਸਿੰਘ ਜੀ ਲਾਲੂ ਘੁੰਮਣ, ਉਹ 25 ਤਰੀਕ ਰਾਤ ਨੂੰ ਆਪਣਾ ਢਾਡੀ ਦਰਬਾਰ ਲਾਉਣਗੇ ਤੇ ਨਾਲ ਬਾਬਾ ਜਫਰਵਾਲ ਜੀ ਉਹ ਕੀਰਤਨ ਦੇ ਵਿੱਚ ਹਾਜ਼ਰੀ ਭਰਨਗੇ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਵਾਂ ਕਿ 25 ਰਾਤ ਨੂੰ ਵੀ ਹਾਜ਼ਰੀ ਭਰੀਏ ਤੇ 26 ਦਿਨ ਨੂੰ ਵੀ ਹਾਜ਼ਰੀ ਭਰੀਏ, ਸਾਰੇ ਪਰਿਵਾਰ ਨੂੰ ਲੈ ਕੇ ਆਈਏ ਤੇ ਖੁਸ਼ੀਆਂ ਪ੍ਰਾਪਤ ਕਰੀਏ। ਤੇ ਸ਼ਾਮ ਦੇ ਸਮੇਂ ਉੱਚ ਕੋਟੀ ਦੀ ਕਬੱਡੀ ਟੀਮ ਦੇ ਵਿੱਚ ਬੜਾ ਭਾਰੀ ਮੈਚ ਹੋਣ ਜਾ ਰਿਹਾ ਵਾ, ਜਿਹਦੇ ਵਿੱਚ ਅੰਤਰਰਾਸ਼ਟਰੀ ਪੱਧਰ ਦੇ ਪਲੇਅਰ ਜਿਹੜੇ ਇੱਥੇ ਆ ਰਹੇ ਨੇ, ਉਹ ਵੀ ਇੱਥੇ ਆਣ ਕੇ ਪਲੇਅਰ ਆਪਣੇ ਜਿਹੜੇ ਕਰਤੱਵ ਦਿਖਾਉਣਗੇ। ਮੈਂ ਸਾਰੀ ਸੰਗਤ ਨੂੰ ਇਹੋ ਵੀ ਬੇਨਤੀ ਕਰਦਾ ਵਾਂ ਕਿ ਜਿਹੜਾ ਚੱਲ ਰਿਹਾ ਸਮਾਂ ਹੁਣ ਕਲਯੁੱਗ ਦਾ ਸਮਾਂ ਚੱਲ ਰਿਹਾ। ਕਲਯੁੱਗ ਦੇ ਵਿੱਚ ਜਿਹੜੇ ਵੀ ਵੀਰੋ ਤੁਸੀਂ ਬਾਣੀ ਦੇ ਲੜ ਲੱਗ ਜਾਓਗੇ, ਬਚ ਜਾਓਗੇ, ਨਹੀਂ ਤੇ ਕਲਯੁੱਗ ਸਾਰਿਆਂ ਨੂੰ ਲੈ ਬਹੂਗਾ। ਵੱਧ ਤੋਂ ਵੱਧ ਮੈਂ ਤੇ ਇਹੋ ਬੇਨਤੀ ਕਰਦਾ ਵਾਂ, ਬਾਣੀ ਦੇ ਲੜ ਲੱਗੋ, ਅੰਮ੍ਰਿਤ ਛਕੋ, ਸਿੰਘ ਸਜੋ। ਮੈਂ ਸਾਰਿਆਂ ਨੂੰ ਇਹ ਵੀ ਬੇਨਤੀ ਕਰਦਾ ਵਾਂ ਕਿ ਨਸ਼ਾ ਮੁਕਤ ਆਪਾਂ ਫੇਰ ਹੀ ਹੋ ਸਕਦੇ ਵੀਰ ਜੇ ਆਪਾਂ ਬਾਣੀ ਪੜ੍ਹਾਂਗੇ। ਜੇ ਕਲਯੁੱਗ ਦਾ ਜ਼ੋਰ ਰਿਹਾ ਤੇ ਤੁਸੀਂ ਨਸ਼ੇ ਦੇ ਵਿੱਚ ਹੀ ਗਲਤਾਨ ਰਹੋਗੇ, ਬਾਣੀ ਵਾਲੇ ਪਾਸੇ ਨਹੀਂ ਆ ਸਕਦੇ। ਜੇ ਬਾਣੀ ਪੜ੍ਹੋਗੇ ਤੇ ਨਸ਼ਾ ਤੁਹਾਡੇ ਤੋਂ ਕੋਹ ਕੋਹ ਦੂਰ ਹੋ ਜਾਊਗਾ। ਇਸ ਕਰਕੇ ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਵਾਂ, ਅੰਮ੍ਰਿਤ ਛਕੀਏ, ਸਿੰਘ ਸਜੀਏ ਤੇ ਗੁਰੂ ਵਾਲੇ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।